ਹਾਜ਼ਰੀਆਂ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੀਏ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਜਾਪ ਸਾਹਿਬ ਦੀ ਕਥਾ ਆਪ ਜੀ ਸਰਵਨ ਕਰਦੇ ਆ ਰਹੇ, ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਇੱਕ ਵਾਰ ਰਸਨਾ ਨੂੰ ਕਰੋ ਪਵਿੱਤਰ ਆਪਣੀ ਇਕਾਗਰਤਾ ਵਾਸਤੇ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਮਨ ਨੂੰ ਠਹਿਰਾਓ ਦੇ ਵਿੱਚ, ਟਿਕਾਓ ਦੇ ਵਿੱਚ ਘਰੇ ਲਿਆਉਣ ਵਾਸਤੇ ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਆ ਅਨਿਤ ਹੈ ਸੋ ਨਿਤ ਹੈ, ਸਦਾ ਹੀ ਹੈ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਦਾ ਹੀ ਨਹੀਂ, ਪਰਮਾਤਮਾ ਸਦਾ ਹੀ ਹੈ, ਸਦਾ ਹੀ ਹੈ, ਸਦਾ ਨਹੀਂ ਹੈ, ਸਦਾ ਹੀ ਹੈ। ਆਜ਼ਾਦ ਹੈ, ਆਜ਼ਾਦ ਹੈ, ਜਾਤ ਪਾਤ ਰਹਿਤ ਸੁਤੰਤਰ ਹੈ, ਨਾ ਹੀ ਕੋਈ ਉਹਦੀ ਜਾਤ ਹੈ, ਨਾ ਹੀ ਉਹਦੀ ਕੋਈ ਪਾਤ ਧਰਮ ਹੈ, ਸੁਤੰਤਰ ਹੈ, ਕਿਸੇ ਵੀ ਜਾਤ ਪਾਤ ਊਚ ਨੀਚ ਗਰੀਬ ਅਮੀਰ ਵਿੱਚ ਨਹੀਂ ਆਉਣ ਵਾਲਾ। ਚਰਪਟ ਛੰਦ ਪ੍ਰਸਾਦ ਸਰਬੰ ਹੰਤ ਸਰਬੰ ਗੰਤਾ। ਫੇਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਸਭ ਨੂੰ ਨਾਸ਼ ਕਰਨ ਵਾਲਾ, ਸਭ ਦਾ ਬਣਾ, ਸਭ ਨੂੰ ਮੇਟਣ ਵਾਲਾ ਤੇ ਸਭ ਦੀ ਗਤੀ ਕਰਨ ਵਾਲਾ ਹੈ, ਸਭ ਦੀ ਮੁਕਤੀ ਕਰਨ ਵਾਲਾ ਹੈ। ਸਰਬੰ ਖਿਆਤਾ ਸਰਬੰ ਗਿਆਤਾ, ਸਭ ਵਿੱਚ ਪ੍ਰਗਟ, ਸਭ ਨੂੰ ਜਾਣਨ ਵਾਲਾ ਹੈ, ਸਾਰਿਆਂ ਦੇ ਵਿੱਚ ਪ੍ਰਗਟ ਹੈ ਤੇ ਸਾਰਿਆਂ ਦੇ ਚਿਹਰੇ ਤੇ ਸਾਰਿਆਂ ਦੇ ਨਾਮ ਜਾਣਦਾ ਹੈ। ਸਰਬੰ ਹੰਤ ਸਰਬੰ ਗੰਤ, ਸਭ ਦਾ ਨਾਸ਼ ਕਰਨ ਵਾਲਾ ਹੈ, ਸਭ ਨੂੰ ਰਚਨ ਵਾਲਾ ਹੈ। ਖਿਨਮੈ ਥਾਪ ਥਾਪਦਾ, ਇੱਕ ਖਿਣ ਦੇ ਵਿੱਚ ਹੀ ਦੁਨੀਆ ਨੂੰ ਬਣਾ ਦਿੰਦਾ ਹੈ ਤੇ ਇੱਕ ਛਿਣ ਦੇ ਵਿੱਚ ਹੀ ਮਲੀਆ ਮੇਟ ਕਰ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਸਰਬੰ ਹਰਦਾ ਸਰਬੰ ਕਰਦਾ ਸਰਬੰ ਪ੍ਰਾਂ ਸਰਬੰ ਤਰਾਨੰ, ਸਾਰਿਆਂ ਦੀ ਜਿੰਦ, ਸਾਰਿਆਂ ਦਾ ਆਸਰਾ, ਜਿੰਨੇ ਵੀ ਆਪਾਂ ਮਾਈ ਭਾਈ ਸੰਸਾਰ ਹੈ, ਸਾਰਿਆਂ ਦੀ ਜਿੰਦ ਜਾਨ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਾਰਿਆਂ ਦੇ ਹੀ ਆਸਰਾ ਹੈ। ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰ। ਸਰਬੰ ਕਰਮੰ ਸਰਬੰ ਧਰਮੰ, ਸਾਰੇ ਕਰਮਾਂ ਵਿੱਚ ਜਿੰਨੇ ਵੀ ਕਰਮ ਕਰਦੇ ਨੇ ਤੇ ਸਾਰੇ ਜਿੰਨੀ ਵੀ ਦੁਨੀਆ ਦੇ ਅੰਦਰ ਸ੍ਰਿਸ਼ਟੀ ਦੇ ਅੰਦਰ ਧਰਮ ਹੈ, ਸਾਰੇ ਧਰਮਾਂ ਦੇ ਵਿੱਚ ਵਜੂਦ ਹੈ। ਸਰਬੰ ਜੁਗਤਾ ਸਰਬੰ ਮੁਕਤਾ, ਸਭ ਨਾਲ ਜੁੜਿਆ ਹੋਇਆ ਹੈ, ਸਭ ਤੋਂ ਮੁਕਤ ਅਲੱਗ ਹੈ। ਜਿਵੇਂ ਮਿਰਗਾਈ ਪਾਣੀ ਵਿੱਚ ਰਹਿ ਕੇ ਅਲੱਗ ਰਹਿੰਦੀ ਹੈ, ਕਮਲ ਫੁੱਲ ਗੰਦਗੀ ਦੇ ਵਿੱਚ ਰਹਿ ਕੇ ਅਲੱਗ ਰਹਿੰਦਾ ਹੈ, ਇਸੇ ਤਰ੍ਹਾਂ ਜਿਵੇਂ ਦੁੱਧ ਦੇ ਵਿੱਚ ਮੱਖਣ ਘਿਓ ਅਲੱਗ ਰਹਿੰਦਾ ਹੈ, ਇਸੇ ਤਰ੍ਹਾਂ ਜਿਵੇਂ ਲੱਕੜ ਦੇ ਵਿੱਚ ਤੇਲ ਹੈ, ਅੱਗ ਹੈ, ਉਹ ਅਲੱਗ ਰਹਿੰਦੀ ਹੈ, ਇਸੇ ਤਰ੍ਹਾਂ ਪਰਮਾਤਮਾ ਵੀ ਸੰਸਾਰ ਦੀ ਮਾਇਆ ਨੂੰ ਰਚ ਕੇ ਤੇ ਨਿਰਲੇਪ ਹੈ। ਰਵਾਵਲ ਛੰਦ ਪ੍ਰਸਾਦ। ਨਮੋ ਨਰਕ ਨਾਸੀ ਸਦੇਵੰ ਪਰਗਾਸ਼ੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਦੀ ਵਡਿਆਈ, ਉਹਦੀ ਮਹਿਮਾ ਕਰਦੇ ਨੇ ਨਿਰੰਕਾਰ ਦੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਮਸਕਾਰ ਹੈ ਨਰਕਾਂ ਦੇ ਨਾਸ਼ ਕਰਨ ਵਾਲੇ ਨੂੰ, ਨਰਕਾਂ ਦਾ ਵੀ ਹੀ ਖਾਤਮਾ ਕਰ ਦਿੰਦਾ। ਸਦਾ ਪ੍ਰਕਾਸ਼ ਕਰਨ ਵਾਲੇ ਨੂੰ, ਸੂਰਜ ਤੇ ਚੰਦਰਮਾ ਸਾਰੀ ਦੁਨੀਆ ਖਤਮ ਹੋ ਜਾਂਦੀ ਹੈ ਪਰ ਉਹਦਾ ਪ੍ਰਕਾਸ਼ ਕਦੇ ਵੀ ਖਤਮ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਅਨੰਗੰ ਸਰੂਪੇ ਅਭੰਗੰ ਵਿਭੂਤੇ, ਅੰਗਾ ਰਹਿਤ ਸਰੂਪ ਵਾਲੇ ਨੂੰ, ਸਰੀਰ ਤੋਂ ਅੰਗਾਂ ਤੋਂ ਰਹਿਤ ਹੈ ਪਰ ਫਿਰ ਵੀ ਉਹ ਸਰੂਪ ਵਾਲਾ। ਨਾਸ਼ ਰਹਿਤ ਸਰੂਪ ਵਾਲੇ ਨੂੰ ਸਦਾ ਨਮਸਕਾਰ ਹੈ। ਪਰਮਾਤਮਾ ਪਰਮਾਤੇ ਸਦਾ ਸਰਬ ਸਾਧੇ, ਦੁਖਦਾਈਆਂ ਦੇ ਨਾਸ਼ ਕਰਨ ਵਾਲੇ ਨੂੰ, ਦੁੱਖਾਂ ਦਾ ਨਾਸ਼ ਕਰਨ ਵਾਲਾ ਤੇ ਦੁੱਖ ਦੇਣ ਵਾਲਿਆਂ ਦਾ ਨਾਸ਼ ਕਰਨ ਵਾਲਾ, ਸਦਾ ਹੀ ਸਭ ਦੇ ਸਾਥੀ ਨੂੰ ਸਦਾ ਵਾਸਤੇ ਇਸ ਮਾਤ ਲੋਕ ਦਾ ਵੀ ਸਾਥੀ ਹੈ ਤੇ ਪਰਲੋਕ ਦਾ ਵੀ ਸਾਥੀ ਹੈ। ਸੰਸਾਰੀ ਲੋਕ ਇੱਥੋਂ ਦੇ ਸਾਥੀ ਹੁੰਦੇ ਨੇ ਤੇ ਉਹ ਸਾਡੀ ਜਿੰਦ ਜਾਨ ਦਾ ਸਾਥੀ ਹੈ, ਸੂਖਮ ਆਤਮਾ ਦੇ ਨਾਲ ਹੈ, ਇਹ ਸੂਖਮ ਆਤਮਾ ਦੇ ਨਾਲ ਹੀ ਹੈ। ਪਰਮਾਤਮਾ ਪਰਮਾਤੇ ਸਦਾ ਸਰਬ ਸਾਧੀ ਅਗਾਧ ਸਰੂਪੇ ਨਿਰਭਾ ਭੂਤੈ, ਬੇਅੰਤ ਸਰੂਪ ਵਾਲੇ ਨੂੰ, ਜਿੰਨੀ ਵੀ ਦੁਨੀਆ ਸਾਜੀ ਹੈ ਸਾਰਾ ਉਹਦਾ ਸਰੂਪ ਹੈ ਤੇ ਸਾਰੇ ਸਰੂਪਾਂ ਦੇ ਵਿੱਚ, ਮੂਰਤੀਆਂ ਦੇ ਵਿੱਚ, ਸਰੀਰਾਂ ਦੇ ਵਿੱਚ ਪਰਮਾਤਮਾ ਵਸਦਾ ਹੈ। ਭਾਈ ਕਨ੍ਹਈਏ ਵਾਂਗੂ ਤੇ ਭਾਈ ਨਿਧਾਨ ਸਿੰਘ ਵਾਂਗੂ ਸਾਰਿਆਂ ਨੂੰ ਨਮਸਕਾਰ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਾਸ਼ ਰਹਿਤ ਪ੍ਰਤਾਪ ਵਾਲੇ ਨੂੰ, ਉਹਨੂੰ ਨਮਸਕਾਰ ਹੈ। ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ, ਅੰਗਾ ਰਹਿਤ ਤੇ ਨਾਮ ਰਹਿਤ, ਨਾ ਹੀ ਕੋਈ ਉਹਦਾ ਅੰਗ ਹੈ ਤੇ ਨਾ ਹੀ ਕੋਈ ਉਹਦਾ ਨਾਮ ਹੈ। ਧਿਆਨ ਦੇਣਾ, ਤਿੰਨਾਂ ਲੋਕਾਂ ਦੇ ਨਾਸ਼ ਕਰਨ ਵਾਲੇ ਨੂੰ, ਤਿੰਨਾਂ ਲੋਕਾਂ ਦੀ ਇੱਛਾ ਪੂਰੀ ਕਰਨ ਵਾਲੇ ਨੂੰ ਨਮਸਕਾਰ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਿਰਭੰਗੀ ਸਰੂਪ ਹੈ, ਨਾਸ਼ ਰਹਿਤ ਸਰੂਪ ਵਾਲੇ ਨੂੰ, ਜਿਹਦਾ ਕੋਈ ਸਰੀਰ ਨਹੀਂ ਬਣਦਾ ਫੇਰ ਵੀ ਸਰੂਪ ਵਾਲਾ ਹੈ, ਉਸ ਨੂੰ ਨਮਸਕਾਰ ਹੈ। ਸਰਬੰਗੀ ਅਨੂਪੇ, ਸਭ ਅੰਗਾਂ ਕਰਕੇ ਉਪਮਾ ਰਹਿਤ, ਸਾਰੇ ਅੰਗਾਂ ਕਰਕੇ ਉਪਮਾ ਤੋਂ ਰਹਿਤ, ਵਡਿਆਈ ਤੋਂ ਰਹਿਤ, ਉਹਦੀ ਅਕਥ ਕਥਾ ਕਥੀ ਨਹੀਂ ਜਾ ਸਕਦੀ। ਨਾ ਪੁੱਤਰ ਹੈ ਨਾ ਪੁੱਤਰ ਹੈ, ਜਿਸ ਦਾ ਨਾ ਕੋਈ ਪੁੱਤਰ ਹੈ ਤੇ ਨਾ ਹੀ ਕੋਈ ਪੁੱਤਰ ਹੈ। ਨਾ ਸਤਰ ਹੈ ਨਾ ਮਿੱਤਰ ਹੈ, ਨਾ ਦੁਸ਼ਮਣ ਹੈ ਤੇ ਨਾ ਹੀ ਕੋਈ ਉਹਦਾ ਸੱਜਣ ਹੈ। ਨਾ ਤਾਤਾ ਨਾ ਮਾਤਾ ਨਾ ਪਿਤਾ ਤੇ ਨਾ ਹੀ ਕੋਈ ਉਹਦੀ ਮਾਤਾ ਜਿਹੜਾ ਜਨਮ ਦਿੱਤਾ ਹੋਵੇ। ਨਾ ਜਾਤ ਹੈ ਨਾ ਪਾਤ ਹੈ, ਨਾ ਹੀ ਕੋਈ ਉਹਦੀ ਜਾਤ ਹੈ ਤੇ ਨਾ ਹੀ ਕੋਈ ਉਹਦਾ ਗੋਤ ਹੈ। ਜਿਵੇਂ ਸਾਡੀਆਂ ਜਾਤਾਂ ਹੁੰਦੀਆਂ, ਗੋਤ ਹੁੰਦੀਆਂ, ਭੈਣ ਭਰਾ ਹੁੰਦੇ, ਰਿਸ਼ਤੇਦਾਰ, ਮਿੱਤਰ ਸੱਜਣ ਹੁੰਦੇ ਨੇ, ਉਹਦਾ ਕੋਈ ਵੀ ਨਹੀਂ ਗਾ। ਨਿਰਕਾਸੰ ਸ਼ਰੀਕ ਹੈ, ਤੂੰ ਬਿਨਾਂ ਸਾਕ ਅਤੇ ਸ਼ਰੀਕ ਤੋਂ ਹੈ। ਆਪਣੇ ਸਕੇ ਸੰਬੰਧੀ ਹੁੰਦੇ, ਰਿਸ਼ਤੇਦਾਰ, ਮਿੱਤਰ, ਸੱਜਣ, ਭੈਣ ਭਰਾ ਹੁੰਦੇ ਨੇ, ਸਾਕ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਨੇ, ਉਹਦਾ ਕੋਈ ਵੀ ਰਿਸ਼ਤੇਦਾਰ ਨਹੀਂ, ਕੋਈ ਸਕਾ ਸੰਬੰਧੀ ਨਹੀਂ। ਅਮਿਤੋ ਅਮੀਕ ਹੈ, ਮਿਣਤੀ ਰਹਿਤ ਹੈ, ਕੋਈ ਵੀ ਉਹਦੀ ਮਿਣਤੀ ਨਹੀਂ ਕਰ ਸਕਦਾ। ਤੇ ਅਮੀਕ ਹੈ ਤੇ ਡੂੰਘੇ ਤੋਂ ਡੂੰਘਾ ਹੈ, ਉਹਦੀ ਕੋਈ ਡੂੰਘਾਈ ਨਹੀਂ ਜਾਣ ਸਕਦਾ ਹੈਗਾ। ਸਦੈਵ ਪ੍ਰਭ ਹੈ, ਸਦਾ ਹੀ ਸੋਭਾ ਵਾਲਾ, ਉਹਦੀ ਕਦੇ ਵੀ ਸੋਭਾ ਨਹੀਂ ਮਿਟਦੀ। ਦੁਨੀਆ ਦੇ ਲੋਕ ਰਾਜੇ ਮਹਾਰਾਜੇ ਆਉਂਦੇ ਨੇ, ਚਲੇ ਜਾਂਦੇ ਨੇ, ਸੋਭਾ ਖਤਮ ਹੋ ਜਾਂਦੀ ਹੈ ਜਿੰਨਾ ਚਿਰ ਬੰਦਾ ਹੁੰਦਾ ਹੈ। ਜਦੋਂ ਚਲਾ ਜਾਂਦਾ ਉਹਦੀ ਸੋਭਾ ਬਹੁਤਾ ਸਮਾਂ ਨਹੀਂ ਰਹਿੰਦੀ, ਉਹਦੀ ਸੋਭਾ ਸਦਾ ਹੀ ਰਹਿੰਦੀ ਹੈ। ਅਜੇ ਹੈ ਅਜੇ ਹੈ ਅਜੈ ਹੈ ਅਜੈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਜਿੱਤ ਹੈ ਅਤੇ ਜਨਮ ਰਹਿਤ, ਸਦਾ ਹੀ ਉਹਦੀ ਜਿੱਤ ਫਤਿਹ ਹੁੰਦੀ ਹੈ, ਜਨਮ ਤੋਂ ਰਹਿਤ ਹੈ ਫਿਰ ਵੀ। ਭਗਵਤੀ ਛੰਦ ਪ੍ਰਸਾਦ ਕੀ ਜਾਹਰ ਜਹੂਰ ਹੈ, ਤੂੰ ਪ੍ਰਤੱਖ ਪ੍ਰਕਾਸ਼ ਹੈ ਜਿਹਨੂੰ ਦਿਸ ਪਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਜਾਹਰ ਜਹੂਰ ਹੈ, ਤੂੰ ਹਾਜ਼ਰ ਨਾਜ਼ਰ ਹੈ। ਹਮੇਸ਼ਲ ਸਲਾਮ ਹੈ, ਸਦਾ ਹੀ ਸਤਰ ਹੈ। ਸਮਸਲ ਕਲਾਮ ਹੈ, ਸਾਰੀਆਂ ਬਾਣੀਆਂ ਦਾ ਰੂਪ ਹੈ। ਜਿੰਨੀਆਂ ਵੀ ਭਾਸ਼ਾਵਾਂ ਨੇ ਦੁਨੀਆ ਦੇ ਵਿੱਚ, ਜਿੰਨੀਆਂ ਵੀ ਬੋਲੀਆਂ ਨੇ ਪਸ਼ੂ ਪੰਛੀਆਂ ਦੀਆਂ, ਸਾਰੀ ਦੁਨੀਆ ਦੇ ਲੋਕਾਂ ਦੀਆਂ ਚੁਰਾਸੀ ਲੱਖ ਜੂਨੀਆਂ ਦਾ, ਸਾਰਿਆਂ ਦੀ ਬਾਣੀ ਤੂੰ ਹੈ, ਸਾਰਿਆਂ ਦੀ ਗਤੀ ਕਰਨ ਵਾਲਾ ਤੂੰ ਹੈ, ਸਾਰਿਆਂ ਨੂੰ ਬੁਲਾਉਣ ਵਾਲਾ ਤੇ ਬੋਲਣ ਵਾਲਾ ਤੂੰ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਮਸਤਲ ਕਲਾਮ ਹੈ, ਸਭ ਬਾਣੀਆਂ ਰੂਪ ਕਿ ਸਾਹਿਬ ਦਿਮਾਗ ਹੈ, ਤੂੰ ਉੱਚੀ ਸਮਝ ਵਾਲਾ, ਤੇਰੇ ਵਰਗੀ ਸਮਝ ਤੇਰੇ ਵਰਗੀ ਸੋਚ ਕਿਸੇ ਦੁਨੀਆ ਦੇ ਕੋਲੇ ਨਹੀਂ ਗੀ। ਇਹ ਹੁਸਨ ਚਿਰਾਗ ਹੈ, ਸੁੰਦਰਤਾ ਦਾ ਦੀਵਾ, ਜਿਵੇਂ ਸੂਰਜ ਚੜ੍ਹਦਾ ਹੈ, ਚੰਦਰਮਾ ਚੜ੍ਹਦਾ, ਪ੍ਰਕਾਸ਼ ਹੁੰਦਾ ਹੈ, ਉਹ ਸਾਰਿਆਂ ਦਾ ਸੁੰਦਰ ਤੋਂ ਸੁੰਦਰ ਹੈ ਤੂੰ। ਕਿ ਕਿ ਹੁਸਨ ਚਿਰਾਗ ਹੈ, ਕਿ ਕਾਮਲ ਕਰੀਮ ਹੈ, ਤੂੰ ਪੂਰਨ ਬਖਸ਼ੰਦ, ਪੂਰਨ ਤੌਰ ਤੇ ਬਖਸ਼ਣ ਵਾਲਾ। ਅਸੀਂ ਕਿਸੇ ਨੂੰ ਮਾਫ ਕਰ ਦਈਏ ਪਰ ਵਿੱਚੋਂ ਕਰੋੜ ਨਹੀਂ ਜਾਂਦੀ, ਪਰ ਜਿਹੜਾ ਜਿਹਨੂੰ ਉਹ ਬਖਸ਼ਿਸ਼ ਕਰਦੇ ਬਖਸ਼ ਦੇਵੇ ਤੇ ਉਹਨੂੰ ਵਿਵਾ ਮਨ ਦੇ ਵਿੱਚ ਪਾਪ ਨਹੀਂ ਰੱਖਦਾ, ਕਪਟ ਨਹੀਂ ਰੱਖਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਪੂਰਨ ਤੌਰ ਤੇ ਉਹਦਾ ਲੇਖਾ ਜੋਖਾ ਖਤਮ ਕਰ ਦਿੰਦਾ ਹੈ। ਕਿ ਰਾਜਕ ਰਹੀਮ ਹੈ, ਜੋ ਰਿਜ਼ਕ ਦੇਣ ਵਾਲਾ ਹੈ, ਸਭ ਨੂੰ ਰਿਜ਼ਕ ਦੇਣ ਦਿੰਦਾ ਤੇ ਸਾਰੇ ਉਹਦੇ ਉੱਤੇ ਦਿਆਲੂ ਕਿਰਪਾਲੂ। ਕਿ ਰੋਜੀ ਦਹਿੰਦ ਹੈ, ਜੋ ਰੋਜੀ ਦੇਣ ਵਾਲਾ ਹੈ, ਸਭ ਨੂੰ ਰੋਜੀ ਦਿੰਦਾ। ਕਿ ਰਾਜਕ ਰਹਿੰਦ ਹੈ, ਜੋ ਰਿਜ਼ਕ ਦੇਣ ਵਾਲਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਬੰਦ ਖਲਾਸ ਕਰਨ ਵਾਲਾ, ਬੰਦ ਖਲਾਸੀ ਉਹਦੀ ਕਰਨ ਵਾਲਾ। ਕਰੀਮੁਲ ਕਮਾਲ ਹੈ, ਪੂਰਨ ਬਖਸ਼ਿਸ਼ ਕਰਨ ਵਾਲਾ, ਪੂਰਨ ਤੌਰ ਤੇ ਜਿਹਦੇ ਉੱਤੇ ਬਖਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ, ਕਿਰਪਾ ਹੁੰਦੀ ਹੈ, ਉਹਦਾ ਘਰ ਦਾਤਾਂ ਦੇ ਨਾਲ, ਬਖਸ਼ਾਂ ਦੇ ਨਾਲ, ਰਹਿਮਤਾਂ ਦੇ ਨਾਲ ਭਰ ਦਿੰਦਾ, ਕਿਸੇ ਪ੍ਰਕਾਰ ਦੀ ਕੋਈ ਤੋਟ ਨਹੀਂ ਸਕਦਾ ਛੱਡਦਾ। ਕਿ ਹੁਸਨ ਚਮਾ ਜਮਾਲ, ਕਿ ਹੁਸਨਲ ਜਮਾਲ ਹੈ, ਜੋ ਸੁੰਦਰ ਸਰੂਪ ਵਾਲਾ, ਵਾਹ ਇੰਨੀ ਸੁਣੀਆਂ ਦੁਨੀਆ ਬਣਾਉਣ ਵਾਲਿਆ, ਤੇਰੇ ਰੰਗਾਂ ਦਾ ਭੇਤ ਨਾ ਆਇਆ ਤੇ ਤੇਰੇ ਸੰਦਾਂ ਦਾ ਭੇਤ ਨਾ ਆਇਆ। ਕਿਸੇ ਪੰਛੀ ਪਸ਼ੂ ਪੰਛੀ ਕੋਲੇ ਖੜ ਜੀਏ, ਕਿਸੇ ਜੀਵ ਕੋਲੇ ਖੜ ਜੀਏ, ਜਿਵੇਂ ਤਿਤਲੀ ਕਿੰਨੀ ਸੋਹਣੀ ਬਣਾਈ ਹੈ, ਮੋਰ ਕਿੰਨੇ ਸੋਹਣੇ ਬਣਾਏ ਆ, ਪਸ਼ੂ ਪੰਛੀ ਕਿੰਨੇ ਸੋਹਣੇ ਬਣਾਏ ਹੈ, ਕਿੰਨੀ ਸੋਹਣੀ ਬਨਸਪਤੀ ਬਣਾਈ ਹੈ, ਫੁੱਲ ਬਣਾਏ ਨੇ ਤੇ ਕਿੰਨੇ ਸੋਹਣੇ ਸੰਸਾਰ ਦੇ ਅੰਦਰ ਚਿਹਰੇ ਭੇਜੇ ਨੇ, ਜਿਹਨੇ ਇੰਨੇ ਸੁੰਦਰ ਸੋਹਣੀ ਇਹ ਬਨਸਪਤੀ ਤੇ ਖੰਡ ਬ੍ਰਹਿਮੰਡ ਬਣਾਏ ਨੇ। ਤੂੰ ਬੇਅੰਤ ਹੈ, ਤੇਰਾ ਸਰੂਪ ਦਾ ਅੰਤ ਨਹੀਂ ਪਾ ਸਕਦੇ। ਗੱਜ ਕੇ ਆਖੋ ਸਤਨਾਮ ਸ੍ਰੀ। ਗਨੀਮਨ ਖਰਾਜ ਹੈ, ਵੈਰੀਆਂ ਨੂੰ ਡੰਡ ਦੇਣ ਵਾਲਾ, ਜਿਹਨੂੰ ਫਿਰ ਵੈਰੀ ਨੂੰ ਡੰਡ ਦਿੰਦਾ ਹੈ ਉਹਨੂੰ ਕਿਸੇ ਪਾਸਿਓਂ ਛੱਡਦਾ ਨਹੀਂ। ਫਿਰ ਗਰੀਬਨ ਨਵਾਜ ਹੈ, ਗਰੀਬਾਂ ਨੂੰ ਵਡਿਆਉਣ ਵਾਲਾ, ਗਰੀਬਾਂ ਨੂੰ ਵਡਿਆਈ ਦੇਣ ਵਾਲਾ, ਗਰੀਬਾਂ ਨੂੰ ਤਖਤਾਂ ਤੇ ਬਿਠਾਉਣ ਵਾਲਾ ਤੇ ਗਰੀਬਾਂ ਨੂੰ ਨਮਸਕਾਰ ਕਰਾਉਣ ਜੋਗਾ ਕਰਨ ਵਾਲਾ ਤੂੰ, ਕਰਾਉਣ ਵਾਲਾ। ਹਰੀਫੁਲ ਸ਼ਕਨ ਹੈ, ਦੁਸ਼ਮਣਾਂ ਨੂੰ ਨਾਸ਼ ਕਰਨ ਵਾਲਾ, ਦੁਸ਼ਮਣਾਂ ਦਾ ਮਲੀਆ ਮੇਟ ਕਰ ਦਿੰਦਾ, ਖਤਮ ਕਰ ਦਿੰਦਾ। ਜਿਹੜਾ ਔਰੰਗਜ਼ੇਬ ਤਖਤ ਦੀ ਸੋਭਾ ਵਾਲਾ ਸੀ, ਇੱਕ ਚਿੱਠੀ ਦੇ ਨਾਲ ਉਸ ਦਾ ਨਾਸ਼ ਕਰਤਾ। ਗੱਜ ਕੇ ਆਖੋ ਸਤਨਾਮ ਸ੍ਰੀ।
ਡਰ ਨੂੰ ਦੂਰ ਕਰਨ ਵਾਲਾ, ਜਿਹੜਾ ਮਨ ਦੇ ਵਿੱਚ ਡਰ ਹੁੰਦਾ ਹੈ, ਭਉ ਖੌਫ ਨੂੰ ਦੂਰ ਕਰਦਾ ਹੈ। ਤਾਂ ਹੀ ਬਾਬਾ ਦੀਪ ਸਿੰਘ ਨੇ ਖੰਡਾ ਖਿੱਚਿਆ ਤੇ ਕਹਿਣ ਲੱਗੇ, ਜਿੰਨਾ ਚਿਰ ਸ੍ਰੀ ਹਰਿਮੰਦਰ ਸਾਹਿਬ ਤੋਂ ਦੁਸ਼ਮਣਾਂ ਦੇ ਝੰਡੇ ਪੂਰੇ ਨਹੀਂ ਜਾਂਦੇ, ਅਸੀਂ ਮਰਾਂਗੇ ਨਹੀਂ। ਤੇ ਮੌਤ ਲਾੜੀ ਹੱਸੇ, ਤੇ ਓਨਾ ਚਿਰ ਵਾਹਿਗੁਰੂ ਬਾਬਾ ਦੀਪ ਸਿੰਘ ਸ਼ਹੀਦ ਨਹੀਂ ਹੋਏ। ਬਿਨ ਸਰੀਰ ਧੜ ਧੜ ਤੋਂ ਲੜੇ, ਤੇ ਤੂੰ ਡਰ ਨੂੰ ਦੂਰ ਕਰਨ ਵਾਲੇ। ਕਲੰਕੰ ਪ੍ਰਨਾਸ਼ ਹੈ, ਕਲੰਕਾਂ ਨੂੰ ਨਾਸ਼ ਕਰਨ ਵਾਲਾ, ਜਿਹੜਾ ਕਲੰਕ ਲੱਗ ਜਾਂਦਾ ਹੈ, ਜਿਹਦੇ ਉੱਤੇ ਬਖਸ਼ਿਸ਼ ਕਰ ਦਿੰਦਾ ਹੈ, ਉਸ ਕਲੰਕ ਨੂੰ ਸਫਾਈ ਕਰ ਦਿੰਦਾ, ਸਫਾਇਆ ਕਰ ਦਿੰਦਾ, ਭਾਵ ਦਾ ਉਹਨੂੰ ਮਾਫ ਕਰ ਦਿੰਦਾ। ਸਮਸਤਲ ਨਿਵਾਸ ਹੈ, ਸਭ ਵਿੱਚ ਨਿਵਾਸ ਰੱਖਦਾ, ਸਾਰਿਆਂ ਦੇ ਵਿੱਚ ਦੇਖਦਾ, ਸਭ ਨੂੰ ਸੁਣਦਾ, ਸਭ ਨੂੰ ਬੋਲਦਾ, ਆਪ ਖੁਦ ਬੋਲਦਾ, ਆਪ ਸੁਣਦਾ, ਆਪ ਦੇਖਦਾ ਹੈ। ਹਰ ਤੁਮ ਮੈਂ ਜੋਤ ਧਰੀ। ਅਗਨਲ ਗਨੀਮ ਹੈ, ਅਗੰਜਲ ਗਨੀਮ ਹੈ। ਗਨੀਮ ਕਹਿੰਦੇ ਨੇ ਵੈਰੀਆਂ ਤੋਂ ਨਾਸ਼ ਰਹਿਤ। ਕੋਈ ਵੀ ਵੈਰੀ ਤੇਰੇ ਤੇ ਚੜ੍ਹਾਈ ਕਰਕੇ ਆਵੇ, ਉਹਨਾਂ ਦਾ ਉਹਨਾਂ ਤੋਂ ਰਹਿਤ, ਉਹ ਨਾਸ਼ ਨਹੀਂ ਤੈਨੂੰ ਕਰ ਸਕਦੇ। ਸਤਨਾਮ ਸ੍ਰੀ। ਇਸ ਕਰਕੇ ਜਿਨ੍ਹਾਂ ਨੇ ਵਰ ਲਿਆ ਸੀ, ਨਾ ਦਿਨੇ ਮਰਾਂ, ਨਾ ਰਾਤ ਨੂੰ ਮਰਾਂ, ਨਾ ਬਾਹਰ ਮਰਾਂ, ਨਾ ਅੰਦਰ ਮਰਾਂ, ਨਾ ਕਿਸੇ ਪਸ਼ੂ ਪੰਛੀ ਤੋਂ ਮਰਾਂ, ਉਹਨਾਂ ਨੂੰ ਖਤਮ ਕਰਨ ਵਾਲਾ ਹੈ। ਤੇ ਵੈਰੀਆਂ ਗਰੀਮ ਵੈਰੀਆਂ ਤੋਂ ਨਾਸ਼ ਰਹਿਤ, ਕੋਈ ਤੈਨੂੰ ਨਾਸ਼ ਨਹੀਂ ਕਰ ਸਕਦਾ। ਰਜਾਇਕ ਰਹੀਮ ਹੈ, ਰਿਜ਼ਕ ਦੇਣ ਵਾਲਾ ਤੇ ਦਇਆ ਕਰਨ ਵਾਲੇ। ਸਾਰੇ ਪਸ਼ੂ ਪੰਛੀਆਂ ਨੂੰ ਪਹਾੜਾਂ ਦੇ ਵਿੱਚ, ਪਰਬਤਾਂ ਦੇ ਉੱਤੇ, ਅਸਮੇਤ ਪਰਬਤਾਂ ਦੇ ਉੱਤੇ ਸਭ ਨੂੰ ਰੋਜੀ ਦਿੰਦਾ ਤੇ ਸਭ ਨੂੰ ਦੇਖਭਾਲ ਕਰਦਾ ਤੇ ਸਾਰਿਆਂ ਦੇ ਉੱਤੇ ਦਿਆਲੂ ਕਿਰਪਾਲੂ ਹੈ। ਸਮਤਲ ਜੁਬੈ ਹੈ, ਸਾਰਿਆਂ ਦੀ ਜੀਭ ਹੈ। ਵਾਹਿਗੁਰੂ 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 ਵਾਹਿਗੁਰੂ। ਗੱਜ ਕੇ ਆਖੋ ਸਤਨਾਮ ਸ੍ਰੀ। ਜਿੰਨੀ ਵੀ ਸ੍ਰਿਸ਼ਟੀ ਪੈਦਾ ਕੀਤੀ ਹੈ, ਆ ਜਿਹੜੀ ਜੀਭ ਬੋਲਦੀ ਹੈ, ਜਿਵੇਂ ਬਾਬੇ ਨਾਨਕ ਨੇ ਆਖਿਆ ਸੀ, ਲੱਖ ਲੱਖ ਗੇੜਾ ਆਖੀਐ, ਹੇ ਮਾਲਕਾ ਵਾਹਿਗੁਰੂ, ਸਾਰਿਆਂ ਦੀ ਜ਼ੁਬਾਨ ਹੈ, ਸਾਰਿਆਂ ਦੀ ਜੀਭ ਹੈ, ਸਾਰਿਆਂ ਦੀ ਜੀਭ ਦੇ ਉੱਤੇ ਤੂੰ ਵਸਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਕਿ ਸਾਹਿਬ ਕਰਹਿ, ਤੂੰ ਮਹਾ ਪ੍ਰਤਾਪੀ ਹੈ, ਤੇਰਾ ਕੋਈ ਪ੍ਰਤਾਪ ਝੱਲ ਨਹੀਂ ਸਕਦਾ, ਇੰਨਾ ਪ੍ਰਤਾਪੀ ਹੈ। ਕਿ ਨਰਕੰ ਪ੍ਰਣਵਾਸ ਹੈ, ਨਰਕਾਂ ਨੂੰ ਨਾਸ਼ ਕਰਨ ਵਾਲਾ ਹੈ। ਇਹ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਇੱਕ ਘੜੀ ਦਾ ਸਿਮਰਨ ਦੇ ਕੇ ਨਰਕਾਂ ਨੂੰ ਵਿਹਲਾ ਕਰਨ ਵਾਲਾ ਤੇ ਨਰਕਾਂ ਦਾ ਨਾਸ਼ ਕਰਨ ਵਾਲਾ। ਗੱਜ ਕੇ ਆਖੋ ਸਤਨਾਮ ਸ੍ਰੀ।
ਬਹਿਸਲ ਨਿਵਾਸ ਹੈ, ਸਵਰਗਾਂ ਦਾ ਵਾਸਾ ਦੇਣ ਵਾਲਾ ਹੈ, ਸਵਰਗਾਂ ਦੇ ਵਿੱਚ ਭੇਜਣ ਵਾਲਾ ਹੈ। ਕਿ ਸਰਵਲ ਗਵਨ ਹੈ, ਸਭ ਵਿੱਚ ਫਿਰਨ ਵਾਲਾ, ਸਾਰਿਆਂ ਦੇ ਵਿੱਚ ਇਹ ਨਹੀਂ ਵੀ ਗੇੜਾ ਦੇ ਕੇ ਫਿਰ ਉਹਦੇ ਵਿੱਚ ਜਾਂਦਾ ਨਹੀਂਗਾ, ਜਿੱਥੋਂ ਦੀ ਗੇੜਾ ਦਿੰਦਾ ਹੈ ਤੇ ਫੇਰ ਆਪਣੀ ਛਾਪ ਛੱਡ ਜਾਂਦਾ ਹੈ। ਭਾਵ ਹਰ ਇੱਕ ਥਾਂ ਤੇ ਫਿਰਦਾ ਹੈ ਤੇ ਹਰ ਇੱਕ ਥਾਂ ਤੇ ਉਹਦਾ ਵਾਸਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਹਮੇਸ਼ਾ ਰਵਨ, ਸਦਾ ਹੀ ਵਿਆਪਕ ਹੈ, ਸਦਾ ਹੀ ਵਿਆਪਕ ਹੈ। ਤਮਲ ਤਮੀਜ਼ ਹੈ, ਸਾਰਿਆਂ ਦੀ ਪਛਾਣ ਵਾਲੇ, ਜਿੰਨੀ ਵੀ ਸ੍ਰਿਸ਼ਟੀ ਸਾਜੀ ਹੈ ਸਾਰਿਆਂ ਦਾ ਚਿਹਰਾ ਜਾਣਦਾ, ਸਾਰਿਆਂ ਦੀ ਅੰਦਰ ਦੀ ਗੱਲ ਜਾਣਦਾ ਤੇ ਸਾਰਿਆਂ ਦੇ ਤੂੰ ਨਾਮ ਜਾਣਦਾ, ਕਿਉਂਕਿ ਬਣਾਉਣ ਵਾਲਾ ਆਪ ਹੈ, ਲਿਖਣ ਵਾਲਾ ਆਪ ਹੈ, ਤੇ ਫਿਰ ਸਾਰਿਆਂ ਦਾ ਡਾਟਾ ਤੇਰੇ ਕੋਲ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਮਸਦਲ ਅਜੀਜ਼ ਹੈ, ਸਭ ਦਾ ਪਿਆਰਾ ਹੈ। ਸਾਰੀ ਦੁਨੀਆ ਜਿੰਨੀ ਵੀ ਹੈ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਸਾਰੇ ਤੈਨੂੰ ਯਾਦ ਕਰਦੇ ਨੇ ਤੇ ਪਿਆਰ ਦੇ ਨਾਲ ਸਾਰਿਆਂ ਦਾ ਤੂੰ ਪਿਆਰਾ ਹੈ। ਅਸੀਂ ਦੋਵਾਂ ਦਾ ਚਾਰਾਂ ਦੇ ਪਿਆਰੇ ਹੋਵਾਂਗੇ, ਦਸਾਂ ਵੀਹਾਂ ਦੇ ਪਿਆਰੇ ਹੋਵਾਂਗੇ, ਮਿੱਤਰ ਸੱਜਣ ਹੋਵਾਂਗੇ, ਤੂੰ ਸਾਰਿਆਂ ਦਾ ਮਿੱਤਰ ਸੱਜਣ ਹੈ, ਸਾਰਿਆਂ ਦਾ ਪਿਆਰਾ ਹੈ। ਪਰੰ ਪਰਮ ਈਸ ਹੈ, ਵੱਡਿਆਂ ਤੋਂ ਵੱਡਾ ਈਸ਼ਵਰ ਹੈ। ਸਮਸਦਲ ਸਮਸਦਲ ਆਦੀਸ਼ ਹੈ, ਸਭ ਤੋਂ ਅਣਗਿਣਤ, ਕੋਈ ਵੀ ਤੇਰੀ ਗਿਣਤੀ ਮਿੰਤੀ ਨਹੀਂ ਕਰ ਸਕਦਾਗਾ। ਆਦੇਸ਼ਲ ਲੇਖ ਹੈ, ਦੇਸਾਂ ਦੇ ਲੇਖਾਂ ਤੋਂ ਪਰੇ, ਨਾ ਦੇਸਾਂ ਦੇ ਵਿੱਚ ਨਾ ਕਿਸੇ ਲੇਖੇ ਦੇ ਵਿੱਚ ਆਉਣ ਵਾਲੇ, ਗਿਣਤੀ ਮਿੰਤੀ ਵਿੱਚ ਆਉਣ ਵਾਲੇ। ਆਦੇਸ਼ ਲੇਖ ਹੈ, ਹਮੇਸ਼ਾ ਭੇਖ ਹੈ, ਸਭ ਦੀ ਭੇਖਾ ਰਹਿਤ ਹੈ, ਸਭ ਹੀ ਭੇਖਾਂ ਤੋਂ ਰਹਿਤ ਹੈ, ਕਿਸੇ ਵੀ ਭੇਖ ਦੇ ਵਿੱਚ ਆਉਣ ਵਾਲਾ ਨਹੀਂਗਾ। ਜ਼ਮੀਨਲ ਜਮੈ ਹੈ, ਧਰਤੀ ਤੇ ਆਕਾਸ਼ ਵਿੱਚ ਪਰਿਪੂਰਨ ਪਰਮੇਸ਼ਰ ਵਸ ਰਿਹਾ ਹੈ। ਅਮੀਕਲ ਇਮੈ ਹੈ, ਡੂੰਘਾ ਇਮਾ ਕਹਿੰਦੇ ਧਰਮ ਵਾਲਾ, ਬਹੁਤ ਵੱਡਾ ਧਰਮ ਹੈ। ਤੇਰਾ ਧਰਮ ਕਦੇ ਵੀ ਡੋਲਦਾ ਨਹੀਂ, ਕਦੇ ਵੀ ਖਤਮ ਨਹੀਂ ਹੁੰਦਾ। ਸੰਸਾਰ ਦੇ ਧਰਮ ਹੁੰਦੇ ਨੇ, ਉਹ ਸੰਸਾਰ ਦੇ ਅੰਦਰ ਖਤਮ ਹੋ ਜਾਂਦੇ ਨੇ, ਪਰ ਹੇ ਮਾਲਕਾ ਤੇਰਾ ਧਰਮ ਕਦੇ ਵੀ ਖਤਮ ਨਹੀਂ ਹੁੰਦਾ। ਹਮੇਸ਼ਾ ਭੇਖ ਹੈ। ਕਰੀਮੁਲ ਕਮਾਲ ਹੈ, ਕਮਾਲ ਕਹਿੰਦੇ ਨੇ ਪੂਰਨ, ਬਖਸ਼ਿਸ਼ ਕਰਨ ਵਾਲਾ, ਸਾਰਿਆਂ ਦੇ ਉੱਤੇ ਪੂਰਨ ਤੌਰ ਤੇ ਬਖਸ਼ਿਸ਼ ਕਰਨ ਵਾਲਾ, ਕੰਪਲੀਟ ਕਰਨ ਵਾਲਾ, ਭਰਨ ਵਾਲਾ।
ਕਿ ਅਚਲੰ ਪ੍ਰਕਾਸ਼ ਹੈ, ਕੋ ਅਚਲ ਪ੍ਰਕਾਸ਼ ਕਹਿ ਨਾ ਸਕੈ ਕੋ ਤੂੰ ਕਦ ਕੈ ਕੋਈ ਦੱਸ ਨਹੀਂ ਸਕਦਾ ਕਿ ਪ੍ਰਮਾਤਮਾ ਕਦੋਂ ਦਾ ਹੈ। ਕਿ ਮਿੱਤੋ ਸੁਬਾਸ ਹੈ, ਜੋ ਬੇਅੰਤ ਸੁਗੰਧੀ ਵਾਲਾ ਹੈ। ਸੰਸਾਰ ਦੇ ਅੰਦਰ ਆ ਫੁੱਲ ਹੁੰਦੇ ਨਹੀਂ, ਫੁਲਵਾੜੀ ਹੁੰਦੀ ਹੈ, ਜਦੋਂ ਬਗੀਚੀ ਹੋ ਜਾਂਦੀ ਹੈ ਉਹਦੇ ਵਿੱਚੋਂ ਸੁਗੰਧੀ ਆਉਂਦੀ ਹੈ, ਤੇ ਜਦੋਂ ਉਹਦੀ ਰੁੱਤ ਖਤਮ ਹੁੰਦੀ ਹੈ, ਸੁਗੰਧੀ ਖਤਮ ਹੋ ਜਾਂਦੀ ਹੈ, ਫੁੱਲ ਖਤਮ ਹੋ ਜਾਂਦੇ ਨੇ। ਪਰ ਮਾਲਕਾ ਤੇਰੀ ਬਗੀਚੀ ਇਹੋ ਜਿਹੀ ਹੈ ਸੁਗੰਧੀ, ਨਾ ਹੀ ਕਦੇ ਉਸ ਵਾਹਿਗੁਰੂ ਬਗੀਚੀ ਸੁੱਕਦੀ ਹੈ ਤੇ ਨਾ ਹੀ ਉਹਦੇ ਵਿੱਚੋਂ ਸੁਗੰਧੀ ਜਾਂਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਅਜਬ ਸਰੂਪ ਹੈ, ਜੋ ਤੂੰ ਅਚਰਜ ਰੂਪ ਵਾਲਾ ਨਾ ਕਥਨ ਵਾਲਾ ਕਥ ਨਹੀਂ ਸਕਦਾ। ਕਿ ਮਿੱਤੋ ਵਿਭੂਤ ਹੈ, ਜੋ ਮਿਣਤੀ ਰਹਿਤ ਸੰਪਤਾ ਵਾਲਾ ਹੈ, ਕੋਈ ਵੀ ਤੇਰੀ ਮਿੰਤੀ ਗਿਣਤੀ ਨਹੀਂ ਕਰ ਸਕਦਾ। ਮਨ ਕਾ ਮਨ ਕਾ ਮਨ ਕਰੇ ਤੋ ਪਿਆਰੇ ਕੋ ਪਾਈਐ। ਬਾਹਰਲੇ ਮਨਕੇ ਨੂੰ ਛੱਡ ਕੇ ਜਦੋਂ ਅੰਦਰਲਾ ਮਨਕਾ ਫਿਰਦਾ ਹੈ ਤਾਂ ਉਸ ਪਿਆਰੇ ਦੇ ਨਾਲ ਪਿਆਰ ਪੈਂਦਾ ਹੈ। ਕਿ ਮਿੱਤੋ ਪਸ ਹੈ, ਤੂੰ ਬੇਅੰਤ ਪਸਾਰੇ ਵਾਲਾ ਹੈ, ਤੇਰਾ ਪਸਾਰਾ ਜਿਹੜਾ ਸੰਸਾਰ ਦੇ ਅੰਦਰ ਪਸਰਿਆ ਹੋਇਆ ਨਾ, ਜਦੋਂ ਖੰਡਾ ਬ੍ਰਹਿਮੰਡਾਂ ਨੂੰ ਦੇਖਦੇ ਹਾਂ, ਆਕਾਸ਼ ਪਤਾਲ ਨੂੰ ਦੇਖਦੇ ਹਾਂ, ਸਮੁੰਦਰਾਂ ਨੂੰ ਦੇਖਦੇ ਹਾਂ, ਮਾਲਕਾ ਤੇਰੀ ਕੁਦਰਤ ਨੂੰ ਵੇਖ ਕੇ ਰਹਿ ਕੇ ਦੰਗ ਹੁੰਦੇ ਨੇ, ਅਸੀਂ ਅਚਰਜ ਹੁੰਦੇ ਹਾਂ। ਕਿ ਆਤਮ ਪ੍ਰਭ ਹੈ, ਤੂੰ ਆਪਣੇ ਹੀ ਪ੍ਰਕਾਸ਼ ਆਪ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਗੱਲਾਂ ਅੰਦਰ ਦੀਆਂ ਨੇ, ਕਿਸੇ ਕਿਸੇ ਨੂੰ ਸਮਝ ਆਉਂਦੀ ਹੈ। ਕਿ ਅਜਲੰ ਅਨੰਗ ਹੈ, ਜੋ ਸੱਥਰ ਤੇ ਅੰਗਾਂ ਤੋਂ ਰਹਿਤ ਹੈ, ਤੇਰੇ ਕਦੇ ਕਦੇ ਵੀ ਸੱਥਰ ਨਹੀਂ ਵਿਛਦਾ, ਤੂੰ ਸਦਾ ਹੀ ਸੱਥਰ ਹੈ, ਅੰਗਾਂ ਤੋਂ ਰਹਿਤ ਹੈ, ਸਰੀਰ ਤੋਂ ਰਹਿਤ ਹੈ, ਜਨਮ ਮਰਨ ਤੋਂ ਰਹਿਤ ਹੈ। ਕਿ ਮਿੱਤੋ ਅਭੰਗ ਹੈ, ਹੈ ਜੋ ਮਿੰਤੀ ਰਹਿਤ ਤੇ ਨਾਸ਼ ਰਹਿੰਦ। ਮੱਧ ਭਾਰ ਛੰਦ ਤਵ ਪ੍ਰਸਾਦ। ਸੋ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।